ਜੀ ਸਾਡੇ ਨਾਲ ਦੇ ਮੁੰਡੇ ਕੱਲ ਉਹ ਇੱਕ ਪਿੰਡ ਦੇ ਵਿੱਚ ਸਮਝ ਲਓ ਉਹਨਾਂ ਦੇ ਨਾਲ ਲੁੱਟ ਖੋਈ ਹੋਈ ਹੈ ਇੱਕ ਤਰ੍ਹਾਂ ਦੀ।
ਧੱਕੇ
ਕਿਹੜੇ ਏਰੀਆ ਦੇ ਸੀ ਉਹ?
ਉਹ ਸੁਲਤਾਨਪੁਰ ਲੋਧੀ ਜੀ ਸਾਡੇ ਆਪਣੇ ਏਰੀਆ ਦੇ ਮੁੰਡੇ ਗਏ ਹੋ ਸੀਗੇ ਜੀ,
ਸੁਲਤਾਨਪੁਰ ਸਾਡੇ ਆਪਣੇ ਨਹੀਂ, ਆਪ- ਆਪਣੇ ਏਰੀਏ ਦੇ ਮੁੰਡੇ ਸਾਰੇ ਗਏ ਹੋਏ।
ਨਵਾਂਸ਼ਹਿਰ ਏਰੀਆ ਦੇ ਬੰਦੇ।
ਹਾਂਜੀ,
ਨਵਾਂ ਸ਼ਹਿਰ ਏਰੀਆ ਦੇ ਬੰਦੇ ਸੀਗੇ ਜੀ। ਉੱਧਰ ਲੁੱਟ ਖੋਹ ਵਾਲਾ ਕੰਮ ਹੋਇਆ, ਉਹ ਪਿੰਡ ਵਾਲਿਆਂ ਨੇ ਜ਼ਬਰਦਸਤੀ ਉਹਨਾਂ ਦੇ ਕੋਲੋਂ ਪੂਰਾ ਸਮਾਨ, ਸਾਰਾ ਸਮਾਨ ਖਾਲੀ ਕਰਵਾਇਆ ਜੀ।
ਸਮਾਨ ਲਹਾ ਲਿਆ ਜੀ ਪੂਰੀ,
ਸਾਰੇ ਏਰੀਆ ਸੁਲਤਾਨਪੁਰ ਲੋਧੀ, ਉੱਧਰੋਂ ਗੋਇੰਦਵਾਲ ਸਾਹਿਬ ਤੇ ਚੋਹਲਾ ਸਾਹਿਬ, ਅਸੀਂ ਸਾਰਾ ਏਰੀਆ ਜੀ ਘੁੰਮ ਕੇ ਆਏ ਆ ਕੱਲ੍ਹ ਦੇ।
ਸਾਰੇ ਜੀ ਜਾ ਕੇ ਆਏ ਆ ਜੀ।
ਉੱਥੇ ਹੀ ਅਸੀਂ ਇਹੀ ਕੰਮ ਕੀਤਾ ਜੀ। ਸਾਨੂੰ ਉੱਥੇ ਲੱਗਾ ਵੀ ਸਮਾਨ ਦੀ ਲੋੜ ਹੈ ਨਹੀਂ, ਅਸੀਂ ਤਾਂ ਕਰਕੇ ਵਾਪਸ ਲੈ ਕੇ ਆਏ।
ਆਪ-
ਇੱਧਰੋਂ ਸੇਵਾ ਕਰਨ ਜਾਂਦੇ ਆ ਜੀ ਬੰਦੇ, ਉਹ ਬੰਦੇ ਉੱਧਰ ਜਾ ਕੇ ਇੱਕ ਤਾਂ ਤੰਗ ਪਰੇਸ਼ਾਨ ਹੋਣ ਵਾਲੀ ਗੱਲ ਵਾ ਜੀ। ਉੱਧਰ ਸਮਾਨ ਦੀ ਲੋੜ ਹੈ ਨਹੀਂ ਕਿਸੇ ਨੂੰ ਵੀ, ਜਿਹੜਾ ਬੰਦਿਆਂ ਨੂੰ ਲੋੜਵੰਦ ਬੰਦੇ ਹੈਗੇ ਆ ਉਹ ਪਾਣੀ ਦੇ ਵਿੱਚ ਕਾਫੀ ਅੰਦਰ ਜਾ ਕੇ ਬੈਠੇ ਆ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਨਵਾਂਸ਼ਹਿਰ ਸ਼ਿ- ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਪਿੰਡ ਮਯਾਰੀ, ਬਰਾਮ ਤੇ ਹੋਰ ਲਾਗੇ ਲਾਗੇ ਦੇ ਪਿੰਡਾਂ ਦੇ ਨਿਵਾਸੀ ਹਾਂ, ਤੇ ਅਸੀਂ ਆਪਣੇ ਜ਼ਿਲ੍ਹੇ ਚੋਂ ਪਿੰਡਾਂ ਦੇ ਏਰੀਏ ਚੋਂ ਸਮੂਹ ਸੰਗਤ ਇਕੱਠੀ ਹੋ ਕੇ ਲੰਗਰ ਸਮੱਗਰੀ, ਰਸ ਅ, ਰਸਤ, ਸੁੱਕਾ ਰਾਸ਼ਨ, ਜਲ ਦ- ਸੇਵਾ ਸ- ਹੜ੍ਹ ਪੀੜਤਾਂ ਲਈ ਇਕੱਠੀ ਕਰਕੇ ਲੈ ਕੇ ਗਏ ਸੀਗੇ ਜੀ। ਖਾਲੀ ਬੋਰੇ ਯੂਰੀਏ ਦੇ, ਜਿੱਦਾਂ ਸਾਨੂੰ ਉਧਰੋਂ ਮੰਨ ਲਓ ਫੋਨ ਕੀਤਾ ਗਿਆ ਜੀ, ਅਸੀਂ ਉਸ ਹਿਸਾਬ ਨਾਲ ਸਮਾਨ ਇਕੱਠਾ ਕੀਤਾ ਜੀ। ਤੇ ਜਦ ਅਸੀਂ ਕੱਲ ਇੱਥੋਂ ਅ- ਆਪਣੇ ਅਰਦਾਸ ਕਰਕੇ ਤੁਰੇ ਸੀਗੇ ਪਿੰਡੋਂ ਜੀ, ਤੇ ਉੱਥੇ ਜਾ ਕੇ ਜੋ ਹਾਲਾਤ ਆ ਜੀ, ਉੱਥੇ ਹਾਲਾਤ ਬਹੁਤ ਇਸ ਮਾਮਲੇ 'ਚ ਬਹੁਤ ਮਾੜੇ ਆ ਜੀ। ਉੱਥੇ ਕਿਸੇ ਵੀ ਚੀਜ਼ ਦੀ ਜ਼ਰੂਰਤ ਹਾਲ ਦੀ ਘੜੀ ਫਿਲਹਾਲ ਕੋਈ ਵੀ ਚੀਜ਼ ਦੀ ਲੋੜ ਨਹੀਂ ਹੈਗੀ ਜੀ। ਸੋ ਸਾਡੀ ਅਪੀਲ ਇਹ ਆ ਜੀ ਵੀ ਆਪਣੇ ਜਿਹੜੇ ਨਵਾ- ਅ, ਸ਼ਹੀਦ ਭਗਤ ਸਿੰਘ ਜ਼ਿਲ੍ਹੇ ਚੋਂ ਜਿੰਨੇ ਵੀ ਆਪਣੇ ਸਾਥੀ ਵੀਰ ਇਕੱਠੇ ਹੋ ਕੇ ਸੇਵਾ ਲੈ ਕੇ ਜਾ ਰਹੇ ਆ, ਉਹ ਜਾਂ ਤਾਂ ਥੋੜ੍ਹ ਕੁਛ ਦਿਨ ਲਈ ਰੁਕ ਜਾਣ, ਜੇ ਜਾਣਾ ਵੀ ਆ ਜੀ, ਉਧਰ ਆਪਣੇ ਹਜੇ ਪੰਦਰਾਂ ਵੀਹ ਦਿਨ ਉਧਰ ਕਿਸੇ ਬੰਦੇ ਨਾਲ ਪੱਕਾ ਕੰਟਰੈਕਟ ਕਰਕੇ ਜਾਂ ਪੁੱਛ ਕੇ ਦਾ- ਜਾਣ। ਅਸੀਂ ਕੱਲ ਗਏ ਸੀਗੇ ਜੀ, ਅੱਜ ਹੁਣ ਉੱਥੋਂ ਸਾਰਾ ਹਾਲਾਤ ਦੇਖ ਕੇ ਅਸੀਂ ਉੱਥੇ ਕੋਈ ਰਾਸ਼ਨ ਸਮਾਨ ਨਹੀਂ ਦਿੱਤਾ ਜੀ। ਅਸੀਂ ਅਸੀਂ ਉੱਥੋਂ ਵਾਪਸ ਆ ਗਏ ਹਾਂ ਜੀ। ਆਪਣੇ ਸ਼ਹੀਦ ਜ਼ਿਲ੍ਹਾ ਭਗਤ ਸਿੰਘ ਨਗਰ 'ਚ ਧੈਂਕੜਪੁਰ ਬੰਨ੍ਹ ਤੇ ਖੜੇ ਹਾਂ ਜੀ। ਅਸੀਂ ਸਾਰੀ ਸਮੱਗਰੀ ਇੱਥੇ ਇੱਥੇ ਆਪਣੀ ਦੇ ਕੇ ਜਾ ਰਹੇ ਹਾਂ ਜੀ, ਸੇਵਾ ਪਾ ਰਹੇ ਹਾਂ। ਸੋ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਤੇ ਇੱਥੇ ਵੱਧ ਤੋਂ ਵੱਧ ਆਪਣੇ ਏਰੀਏ 'ਚ ਜਿੰਨਾ ਵੀ ਹੋ ਸਕਦਾ ਸਹਿਯੋਗ ਕਰੋ।
ਇੱਥੇ ਸਾਨੂੰ ਜਿੱਦਾਂ ਮੈਸੇਜ ਮਿਲਿਆ ਵੀ ਜ਼ਰੂਰ ਸਾਥੀ ਕਰੋ।
ਖਾਲੀ ਯੂਰੀਏ ਦੇ ਬੋਰਿਆਂ ਦੀ ਇੱਥੇ ਜ਼ਿਆਦਾ ਮੰਗ ਆ, ਜਾਂ ਸੀਮੈਂਟ ਵਾਲੇ ਬੋਰੇ, ਜਿੱਦਾਂ ਵੀ ਮੰਨ ਲਓ ਲੋੜ ਆ, ਇੱਥੇ ਪਹੁੰਚੋ ਆਪਣੇ ਏਰੀਏ 'ਚ, ਹੋਰ ਏਰੀਆ 'ਚ ਥੋੜਾ ਘੱਟ ਜਾਓ।
ਆਪਾਂ ਨੂੰ ਇੱਥੇ ਬਹੁਤ ਲੋੜ ਆ। ਜਦੋਂ ਤੁਸੀਂ ਗਏ ਸੀ ਉੱਥੇ ਮੇਨ ਤੁਹਾਨੂੰ ਕੀ ਸਥਿਤੀ ਦੇਖੀ ਤੁਸੀਂ?
ਹਾਂਜੀ, ਇੱਥੇ ਆਪਾਂ ਨੂੰ ਹਾਂਜੀ
ਸਥਿਤੀ ਜੀ ਉੱਥੇ ਭਾਜੀ ਸਥਿਤੀ ਬਹੁਤ ਮਾੜੀ ਆ ਉੱਥੇ।
ਬਹੁਤ ਮਾੜੀ ਆ ਜੀ,
ਜਿਹੜੇ ਆਪਣੇ ਬੰਦੇ ਇੱਧਰੋਂ ਸੇਵਾ ਕਰਨ ਜਾਂਦੇ ਆ ਜੀ ਬੰਦੇ, ਉਹ ਬੰਦੇ ਉੱਧਰ ਜਾ ਕੇ ਇੱਕ ਤਾਂ ਤੰਗ ਪਰੇਸ਼ਾਨ ਹੋਣ ਵਾਲੀ ਗੱਲ ਵਾ ਜੀ। ਉੱਧਰ ਸਮਾਨ ਦੀ ਲੋੜ ਹੈ ਨਹੀਂ ਕਿਸੇ ਨੂੰ ਵੀ, ਜਿਹੜਾ ਬੰਦਿਆਂ ਨੂੰ ਲੋੜਵੰਦ ਬੰਦੇ ਹੈਗੇ ਆ ਉਹ ਪਾਣੀ ਦੇ ਵਿੱਚ ਕਾਫੀ ਅੰਦਰ ਜਾ ਕੇ ਬੈਠੇ ਆ ਜੀ, ਉਹਨਾਂ ਨੂੰ ਲੋੜ ਹੈ ਨਹੀਂ। ਤੇ ਜਿਹੜਾ ਆਪਣੇ ਵੱਲੋਂ ਸਮਾਨ ਰਸਦ ਪਾਣੀ ਜੋ ਵੀ ਆਪਣੇ ਇੱਧਰੋਂ ਲੈ ਕੇ ਜਾਂਦੇ ਮੁੰਡੇ ਆਪਣੇ ਨੌਜਵਾਨ ਜਿੰਨੇ ਵੀ ਆ, ਉਹ ਸਾਰਾ ਰਸਦ ਪਾਣੀ ਜਿਨ੍ਹਾਂ ਬੰਦਿਆਂ ਨੂੰ ਲੋੜ ਹੈ ਨਹੀਂ ਉਹ ਬੰਦੇ ਆਪਣੇ ਘਰ ਭਰ ਰਹੇ ਜੀ ਉੱਥੇ।
ਘਰ ਭਰ ਰਹੇ ਜੀ ਉੱਥੇ।
ਇਹ ਹਾਲ ਵਾ ਜੀ। ਹੁਣ ਉੱਥੇ ਲੁੱਟ ਖੋਹ ਵਾਲਾ ਕੰਮ ਚੱਲ ਰਿਹਾ ਜੀ ਇਸ ਵੇਲੇ
ਰਾਸ਼ਨ ਦੀ ਬੇਕਦਰੀ ਬਹੁਤ ਹੁੰਦੀ ਹੈ ਉੱਥੇ।
ਰਾਸ਼ਨ ਦੀ ਬੇਕਦਰੀ ਆ ਜੀ ਪੂਰੀ,
ਟੋਟਲ ਜਿੰਨਾ ਜੀ। ਅੰਮ੍ਰਿਤਸਰ ਏਰੀਆ, ਸੁਲਤਾਨਪੁਰ ਲੋਧੀ, ਉੱਧਰੋਂ ਗੋਇੰਦਵਾਲ ਸਾਹਿਬ ਤੇ ਚੋਹਲਾ ਸਾਹਿਬ, ਅਸੀਂ ਸਾਰਾ ਏਰੀਆ ਜੀ ਘੁੰਮ ਕੇ ਆਏ ਆ ਕੱਲ੍ਹ ਦੇ।
ਸਾਰੇ ਜੀ ਜਾ ਕੇ ਆਏ ਆ ਜੀ।
ਉੱਥੇ ਹੀ ਅਸੀਂ ਇਹੀ ਕੰਮ ਕੀਤਾ ਜੀ। ਸਾਨੂੰ ਉੱਥੇ ਲੱਗਾ ਵੀ ਸਮਾਨ ਦੀ ਲੋੜ ਹੈ ਨਹੀਂ, ਅਸੀਂ ਤਾਂ ਕਰਕੇ ਵਾਪਸ ਲੈ ਕੇ ਆਏ।
ਆਪਣੇ
ਫੇਰ ਸਾਨੂੰ ਆ ਸਾਡੇ ਬਜ਼ੁਰਗ ਆ ਜੀ, ਇਹਨਾਂ ਨੂੰ ਫਿਰ ਇੱਥੋਂ ਕੰਟੈਕਟ ਹੋਇਆ, ਕਹਿੰਦੇ ਵੀ ਇੱਥੇ ਆਪਣੇ ਧੈਂਗੜਪੁਰ ਬੰਨ ਤੇ ਬਹੁਤ ਜ਼ਿਆਦਾ ਜ਼ਰੂਰਤ ਵਾ ਇਸ ਚੀਜ਼ ਦੀ, ਤਾਂ ਕਰਕੇ ਜੀ ਅਸੀਂ ਫਟਾਫਟ ਜਿੰਨੀ ਜਲਦੀ ਹੋ ਸਕਿਆ ਜੀ ਜਲਦੀ ਤੋਂ ਜਲਦੀ ਇੱਥੇ ਪਹੁੰਚੇ।
ਕੁਝ ਵੀਡੀਓ ਜਿਹੜੀਆਂ ਉੱਥੇ ਦੀਆਂ ਸਾਹਮਣੇ ਆਉਂਦੀਆਂ ਕਿ ਜਿਹੜੇ ਸੜਕਾਂ ਦੇ ਉੱਤੇ ਲੋਕ ਬੈਠੇ ਆ, ਉਹ ਖੋਹਦੇ
ਭਾਜੀ ਕੁਛ
ਨਹੀਂ ਨਹੀਂ, ਉਹ ਸਾਰੀਆਂ
ਆ ਸਮਾਨ।
ਨਹੀਂ ਹੈਗੇ।
ਸਾਰੀਆਂ ਭਾਜੀ ਜਿਹੜੀਆਂ ਉਹ ਪਹਿਲਾਂ ਦੀਆਂ ਵੀਡੀਓ ਆ, ਸਮਾਨ
ਨਹੀਂ, ਉਹ ਖੋਹਦੇ ਆ ਸਮਾਨ, ਇਹ ਤੁਸੀਂ ਦੇਖੀ ਆ?
ਹਾਂਜੀ ਹਾਂ,
ਖੋਹਣ ਵਾਲੀ ਭਾਜੀ।
ਖੋਂਦੇ ਖੋਂਦੇ ਆ ਜੀ
ਸਾਡੇ ਨਾਲ ਦੇ ਮੁੰਡੇ ਕੱਲ ਉਹ ਇੱਕ ਪਿੰਡ ਦੇ ਵਿੱਚ ਸਮਝ ਲਓ ਉਹਨਾਂ ਦੇ ਨਾਲ ਲੁੱਟ ਖੋਈ ਹੋਈ ਇੱਕ ਤਰ੍ਹਾਂ ਦੀ।
ਧੱਕੇ
ਕਿਹੜੇ ਏਰੀਆ ਦੇ ਸੀ ਉਹ?
ਉਹ
ਸਾਡੇ ਆਪਣੇ ਨਹੀਂ,
ਸੁਲਤਾਨਪੁਰ ਏਰੀਆ
ਸੁਲਤਾਨਪੁਰ ਲੋਧੀ ਜੀ ਸਾਡੇ ਆਪਣੇ ਏਰੀਆ ਦੇ ਮੁੰਡੇ ਗਏ ਹੋ ਸੀਗੇ ਜੀ,
ਆਪ- ਆਪਣੇ ਏਰੀਏ ਦੇ ਮੁੰਡੇ ਸਾਰੇ ਗਏ।
Nawanshahr ਏਰੀਆ ਦੇ ਬੰਦੇ।
ਹਾਂਜੀ,
Nawanshahr ਏਰੀਆ ਦੇ ਬੰਦੇ ਸੀਗੇ ਜੀ। ਉੱਧਰ ਲੁੱਟ ਖੋਹ ਵਾਲਾ ਕੰਮ ਹੋਇਆ, ਉਹ ਪਿੰਡ ਵਾਲਿਆਂ ਨੇ ਜ਼ਬਰਦਸਤੀ ਉਹਨਾਂ ਦੇ ਕੋਲੋਂ ਪੂਰਾ ਸਮਾਨ, ਸਾਰਾ ਸਮਾਨ ਖਾਲੀ ਕਰਵਾਇਆ ਜੀ।
ਸਮਾਨ ਲਹਾ ਲਿਆ ਜੀ
ਇਹ ਹਾਲ ਆ ਜੀ ਉੱਧਰ ਇਸ ਵੇਲੇ। ਹੁਣ ਮੇਰੇ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਉੱਧਰ ਜਾਣ ਦਾ ਕਿਸੇ ਨੂੰ ਕੋਈ ਫਾਇਦਾ ਨਹੀਂ ਹੈਗਾ, ਇੱਕ ਤੰਗ ਪਰੇਸ਼ਾਨੀ ਹੋਣ ਵਾਲੀ ਗੱਲ ਵਾ।
ਆਪਣੇ ਏਰੀਏ 'ਚ। ਹਾਂਜੀ।
ਸਾਨੂੰ ਆਪਦੇ ਏਰੀਆ ਦੇ ਵਿੱਚ ਬਹੁਤ ਲੋੜ ਆ। ਧੈਂਕੜਪੁਰ ਬੰਨ੍ਹ ਦੇ ਉੱਤੇ ਇੰਨੇ ਹਾਲਾਤ ਖਰਾਬ ਆ ਜਿੰਨਾ ਆਪਾਂ ਦੱਸ ਨਹੀਂ ਸਕਦੇ, ਵੀ ਆਪਾਂ ਨੂੰ ਖਾਲੀ ਬੋਰੇ ਤੇ ਪਾਣੀ ਦੀਆਂ ਛੋਟੀਆਂ ਬੋਤਲਾਂ ਦੀ ਲੋੜ ਹੈ।
ਅਸੀਂ ਤਾਂ ਜੀ ਹੁਣ ਇਹ ਸੋਚਿਆ, ਸਾਡੇ ਐਨ ਆਰ I ਭਰਾਵਾਂ ਨੇ ਜਿੰਨੇ ਸਾਨੂੰ ਬਾਹਰੋਂ ਮਾਇਆ ਭੇਜੀ, ਜਿਹੜੀ ਮਾਇਆ ਸਾਡੇ ਕੋਲ ਬਚਦੀ ਵੀ ਆ ਜੀ, ਸਾਡੇ ਏਰੀਆ ਦੇ ਵਿੱਚ ਕੁਝ ਗਰੀਬ ਕੁੜੀਆਂ ਦੇ ਵਿਆਹ ਆਉਣ ਵਾਲੇ ਆ ਜੀ, ਅਸੀਂ ਇਹ ਸੋਚਿਆ ਹੁਣ ਵੀ ਅਸੀਂ ਉਹ ਕੁੜੀਆਂ ਦੇ ਵਿਆਹਾਂ ਦੇ ਵਿੱਚ ਮਦਦ ਕਰਾਂਗੇ ਜੀ। ਸਾਡੀ ਇਹੀ ਬੇਨਤੀ ਸਾਰੇ ਭਰਾਵਾਂ ਨੂੰ, ਹੁਣ ਉੱਧਰ ਜਾਣ ਦੀ ਲੋੜ ਨਹੀਂ ਹੈਗੀ, ਆਪਣੇ ਏਰੀਆ ਨੂੰ ਸੰਭਾਲੋ ਜੀ ਪਹਿਲਾਂ, ਉੱਧਰ ਲੁੱਟ ਮਚੀ ਹੋਈ ਇਸ ਵੇਲੇ ਜੀ।
ਚਲੋ ਬਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।